ਮਾਨਯੋਗ ਡੀਜੀਪੀ ਪੰਜਾਬ ਸਾਹਿਬ ਵੱਲੋਂ ਨਸ਼ਾ ਤਸਕਰਾਂ, ਨਜਾਇਜ਼ ਹਥਿਆਰਾਂ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਵਿੱਚ ਇੱਕ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਤਿੰਨ ਦੋਸ਼ੀਆਂ ਨੂੰ 150 ਗ੍ਰਾਮ ਹੀਰੋਇਨ, ਇੱਕ ਪਿਸਟਲ 32 ਬੋਰ ਅਤੇ ਚਾਰ ਰੌਂਦ ਜਿੰਦਾ ਤੇ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਕੀਤਾ ਗਿਆ। ਇਹਨਾਂ ਵਿੱਚ ਅਸੀਂ ਜਿਹੜੀ ਆ FIR number 200/25 under section 21, 61, 85 ਤੇ 25 ਆਰਮ ਐਕਟ ਜਿਹੜੀ ਦਰਜ ਕੀਤੀ ਗਈ, ਜਿਸ ਵਿੱਚ ਇਹ ਤਿੰਨ ਦੋਸ਼ੀਆਂ ਦਾ ਨਾਮ, ਇੱਕ ਦਾ ਨਾਮ ਅਰਸ਼ਦੀਪ ਗੱਗੜ, ਦੂਜੇ ਦਾ ਨਾਮ ਅਰਸ਼ਦੀਪ ਤੇ ਤੀਜਾ ਵੀਰ ਦਵਿੰਦਰ ਆ, ਜਿਹੜਾ ਇਹ ਲੋਕਾ ਖੁਰਦ ਦੇ ਰਹਿਣ ਵਾਲੇ ਆ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਜਿਹੜੇ ਫਾਰਵਰਡ ਅਤੇ ਬੈਕਵਰਡ ਲਿੰਕ ਨੂੰ ਵਾਚ ਕੇ ਜਿਹੜੇ ਵੀ ਦੋਸ਼ੀ ਹੋਰ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਆਪਣੀ ਨਾ ਉਨਕਾ ਇੱਕ ਫਾਈਲ ਲੈ ਆਊਗਾ ਤੇ ਨਾਲ ਇਹਨਾਂ ਦੇ ਆਪਣਾ ਗੱਡੀ ਦੇ ਵਿੱਚ ਬਿਠਾ ਲਿਓ।